ਸਤਿ ਸ੍ਰੀ ਅਕਾਲ ਜੀ। ਅੱਜ ਦੀ ਸਵੇਰ ਬਹੁਤ ਖਾਸ ਹੈ। ਚਾਰੇ ਪਾਸੇ ਧੁੰਦ ਦੀ ਚਾਦਰ ਹੈ ਤੇ ਮਨ ਵਿੱਚ ਇੱਕੋ ਹੀ ਚਾਅ, ਗੁਰੂ ਨਗਰੀ ਅੰਮ੍ਰਿਤਸਰ ਪਹੁੰਚਣ ਦਾ। ਸ਼ਹਿਰ ਵਿੱਚ ਦਾਖਲ ਹੁੰਦੇ ਹੀ ਮਾਹੌਲ ਬਦਲ ਗਿਆ ਹੈ। ਇੱਥੇ ਹਰ ਪਾਸੇ ਇਤਿਹਾਸ ਬੋਲਦਾ ਹੈ। ਲੋਕਾਂ ਦਾ ਉਤਸ਼ਾਹ, ਸੰਗਤਾਂ ਦਾ ਇਕੱਠ, ਸਭ ਕੁਝ ਇੰਨਾ ਪ੍ਰਭਾਵਸ਼ਾਲੀ ਹੈ, ਜਿਵੇਂ ਲੱਗਦਾ ਹੈ ਕਿ ਅਸੀਂ ਵੱਖਰੀ ਹੀ ਦੁਨੀਆ ਵਿੱਚ ਆ ਗਏ ਹੋਈਏ। ਅੰਮ੍ਰਿਤਸਰ ਦੀ ਇਹਨਾਂ ਗਲੀਆਂ ਵਿੱਚ ਕੁਝ ਵੱਖਰੀ ਹੀ ਖਿੱਚ ਹੈ। ਹਰ ਚਿਹਰੇ ਤੇ ਇੱਕ ਉਮੀਦ ਹੁੰਦੀ ਹੈ ਤੇ ਮਨ ਵਿੱਚ ਇੱਕ ਸਿਰਫ ਸ਼ਰਧਾ ਹੁੰਦੀ ਹੈ। ਜਿਵੇਂ-ਜਿਵੇਂ ਕਦਮ ਦਰਬਾਰ ਸਾਹਿਬ ਵੱਲ ਵਧਦੇ ਨੇ, ਦੁਨੀਆ ਭਰ ਦੇ ਫਿਕਰ ਕਿਧਰੇ ਪਿੱਛੇ ਹੀ ਛੁੱਟ ਜਾਂਦੇ ਨੇ। ਕਹਿੰਦੇ ਨੇ, ਜਦੋਂ ਬੁਲਾਵਾ ਆਉਂਦਾ ਹੈ ਤਾਂ ਰਸਤੇ ਆਪਣੇ ਆਪ ਬਣ ਜਾਂਦੇ ਨੇ। ਅੰਦਰ ਜਾਣ ਤੋਂ ਪਹਿਲਾਂ ਕੁਝ ਪਲ ਇੱਥੇ ਰੁਕ ਕੇ ਇਸ ਨਜ਼ਾਰੇ ਨੂੰ ਅੱਖਾਂ ਵਿੱਚ ਭਰ ਲੈਣਾ ਚਾਹੁੰਦੀ ਹਾਂ। ਇਹ ਨੀਲਾ ਅਸਮਾਨ ਤੇ ਸਾਹਮਣੇ ਦਿਸਦਾ ਸੁਨਹਿਰੀ ਦਰ, ਇੰਜ ਲੱਗਦਾ ਹੈ ਜਿਵੇਂ ਕੁਦਰਤ ਖੁਦ ਗੁਰੂ ਸਾਹਿਬ ਦੀ ਮਹਿਮਾ ਗਾ ਰਹੀ ਹੋਵੇ। ਜਦੋਂ ਅਸੀਂ ਦਰਬਾਰ ਸਾਹਿਬ ਦੀਆਂ ਪੌੜੀਆਂ ਉਤਰਦੇ ਹਾਂ ਤਾਂ ਸਿਰਫ ਨੀਵਾਂ ਹੋਣਾ ਨਹੀਂ, ਸਗੋਂ ਆਪਣੇ ਹੰਕਾਰ ਨੂੰ ਤਿਆਗ ਕੇ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਹੋਣਾ ਹੈ। ਦੇਖੋ ਕਿਵੇਂ ਦੁਨੀਆ ਭਰ ਤੋਂ ਆਈ ਸੰਗਤ ਇੱਕੋ ਹੀ ਰੰਗ ਵਿੱਚ ਰੰਗੀ ਤੇ ਆਖਰਕਾਰ ਉਹ ਨਜ਼ਾਰਾ ਸਾਹਮਣੇ ਹੈ, ਜਿਸ ਨੂੰ ਦੇਖਣ ਲਈ ਅੱਖਾਂ ਤਰਸਦੀਆਂ ਨੇ, ਸ੍ਰੀ ਹਰਿਮੰਦਰ ਸਾਹਿਬ। ਇੱਥੇ ਪਹੁੰਚਦੇ ਹੀ ਮਨ ਇੰਨਾ ਸ਼ਾਂਤ ਹੋ ਜਾਂਦਾ ਹੈ ਕਿ ਸਾਰੇ ਦੁੱਖ ਦਰਦ ਭੁੱਲ ਜਾਂਦੇ ਹਨ। ਇੱਥੇ ਆ ਕੇ ਅਜੀਬ ਸਕੂਨ ਮਿਲਦਾ ਹੈ, ਮਨ ਦੀ ਸੱਚੀ ਸ਼ਾਂਤੀ ਮਿਲਦੀ, ਜੋ ਕਿ ਅਸੀਂ ਆਪਣੇ ਸ਼ਬਦਾਂ ਵਿੱਚ ਕਦੇ ਵੀ ਬਿਆਨ ਨਹੀਂ ਕਰ ਸਕਦੇ। ਇਹ ਇੱਕ ਸਿਰਫ ਜਗ੍ਹਾ ਹੀ ਨਹੀਂ ਹੈ, ਇਹ ਸਕੂਨ ਦਾ ਦੂਜਾ ਨਾਮ ਹੈ। ਇੱਥੇ ਆ ਕੇ ਅਮੀਰ ਗਰੀਬ, ਜਾਤ ਭੇਦ ਦੇ ਸਭ ਭੇਦਭਾਵ ਮਿਟ ਜਾਂਦੇ ਨੇ। ਇੱਥੇ ਆ ਕੇ ਵਾਪਸ ਜਾਣ ਤੇ ਦਿਲ ਨਹੀਂ ਕਰਦਾ, ਬਹੁਤ ਹੀ ਸਕੂਨ ਮਿਲਦਾ ਹੈ। ਇੰਜ ਲੱਗਦਾ ਜਿਵੇਂ ਦਿਲ ਦੀ ਹਰ ਦੁਆ ਕਬੂਲ ਹੋ ਗਈ ਹੋਵੇ। ਸਰੋਵਰ ਦੇ ਸ਼ਾਂਤ ਪਾਣੀ ਵਿੱਚ ਦਰਬਾਰ ਸਾਹਿਬ ਦਾ ਅਕਸ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਧਰਤੀ ਤੇ ਸਵਰਗ ਉਤਰ ਆਇਆ ਹੋਵੇ। ਦਰਬਾਰ ਸਾਹਿਬ ਤੋਂ ਦਰਸ਼ਨ ਕਰਕੇ ਫਿਰ ਅਸੀਂ ਲੰਗਰ ਛਕ ਕੇ ਤੇ ਫਿਰ ਵਾਪਸੀ ਤੇ ਅਸੀਂ ਆਟੋ ਲੈ ਕੇ ਟਾਹਲਾ ਸਾਹਿਬ ਗੁਰਦੁਆਰਾ ਸਾਹਿਬ ਚਲੇ ਗਏ। ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਸਾਹਿਬ ਵਿੱਚ ਅਸੀਂ ਉੱਥੇ ਜਾ ਕੇ ਮੱਥਾ ਟੇਕਿਆ। ਜਿਵੇਂ ਹੀ ਅਸੀਂ ਇਸ ਸਥਾਨ ਦੇ ਅੰਦਰ ਕਦਮ ਰੱਖਦੇ ਹਾਂ ਤਾਂ ਇੱਕ ਅਜੀਬ ਜਿਹੀ ਸ਼ਕਤੀ ਤੇ ਜੋਸ਼ ਮਹਿਸੂਸ ਹੁੰਦਾ ਹੈ। ਇੱਥੇ ਸੰਗਤਾਂ ਦਾ ਹੜ੍ਹ ਉਮੜਿਆ ਰਹਿੰਦਾ ਹੈ। ਹਰ ਕੋਈ ਉਸ ਮਹਾਨ ਸ਼ਹੀਦ ਦੇ ਚਰਨਾਂ ਵਿੱਚ ਸੀਸ ਨਿਵਾਉਣ ਆਉਂਦਾ ਹੈ, ਜਿਨ੍ਹਾਂ ਨੇ ਅੰਤਮ ਸਵਾਸਾਂ ਤੱਕ ਦਰਬਾਰ ਸਾਹਿਬ ਦੀ ਪਵਿੱਤਰਤਾ ਲਈ ਲੜਾਈ ਲੜੀ। ਕਹਿੰਦੇ ਨੇ, ਇੱਥੇ ਕੀਤੀ ਅਰਦਾਸ ਕਦੀ ਖਾਲੀ ਨਹੀਂ ਜਾਂਦੀ। ਇਹ ਦੇਖ ਕੇ ਮੇਰਾ ਮਨ ਸ਼ਰਧਾ ਨਾਲ ਭਰ ਜਾਂਦਾ ਹੈ ਤੇ ਇੱਥੇ ਆ ਕੇ ਮਹਿਸੂਸ ਹੁੰਦਾ ਹੈ ਕਿ ਸਾਡਾ ਜਿਹੜਾ ਸਿੱਖ ਇਤਿਹਾਸ ਹੈ, ਕਿੰਨੀ ਮਹਾਨ ਕੁਰਬਾਨੀ ਦੇ ਨੀਂਹ ਉੱਤੇ ਖੜ੍ਹਾ ਹੋਇਆ ਹੈ।